ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਸਾਡੇ YouTube channel ਤੇ। ਸੋ ਦੋਸਤੋ, ਅੱਜ ਇੱਕ ਹੋਰ ਬੜਾ ਵਧੀਆ ਵਿਸ਼ਾ ਲੈ ਕੇ ਆਏ ਹਾਂ, ਬਹੁਤ ਸੋਹਣੀ ਵੀਡੀਓ ਹੈ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਲਾਈਫ ਨਾਲ ਰਿਲੇਟਡ ਵੀਡੀਓ ਨਹੀਂ ਹੈਗੀ, ਬਟ ਕਹਿ ਸਕਦੇ ਹਾਂ ਵੀ ਰਿਲੇਟਡ ਵੀ ਹੈ ਨਾ। ਉਹ ਕਿੱਦਾਂ? ਅੱਜ ਆਪਾਂ YouTube ਬਾਰੇ ਗੱਲ ਕਰਾਂਗੇ, ਹਨਾ। ਕਈ ਬੰਦੇ ਸੋਚ ਰਹੇ ਹਨ ਵੀ ਯਾਰ ਅਸੀਂ YouTube channel ਸ਼ੁਰੂ ਕਰਨਾ ਜਾਂ ਕਰ ਚੁੱਕੇ ਹਨਾ, ਬਟ ਉਹਨਾਂ ਦਾ ਚੈਨਲ ਗਰੋ ਨਹੀਂ ਕਰ ਰਿਹਾ ਹਨਾ। ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਿਹਾ ਪਰ ਕੋਈ ਵੀਡੀਓ ਨਹੀਂ ਵਾਇਰਲ ਹੋ ਰਹੀ ਹਨਾ। ਉਹਦਾ ਕੀ ਕਰਨਾ ਹਨਾ, ਵੀ ਕਿੱਦਾਂ ਤੁਹਾਡਾ YouTube channel grow ਕਰੂਗਾ ਹਨਾ ਜਲਦੀ ਹਨਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ, ਜਿਹੜੀ ਤੁਸੀਂ ਵੀਡੀਓ ਪਾਉਂਦੇ ਆ ਹਨਾ, ਤਾਂ ਕੋਸ਼ਿਸ਼ ਕਰੋ ਕਿ ਲੈਂਥੀ ਵੀਡੀਓਜ਼ ਨਾ ਪਾਓ। ਜਦੋਂ ਤੁਸੀਂ ਚੈਨਲ ਨਵਾਂ ਸ਼ੁਰੂ ਕਰਦੇ ਹੋ ਨਾ, ਕੋਈ ਵੀ ਬੰਦਾ ਨਵਾਂ ਚੈਨਲ ਸ਼ੁਰੂ ਕਰਦਾ, ਕਿਸੇ ਵੀ ਟੌਪਿਕ ਤੇ ਕਰਦਾ, ਤਾਂ ਹਨਾ ਪਹਿਲਾਂ ਹੀ 5, 7, 10 ਮਿੰਟ ਦੀ ਵੀਡੀਓ ਪਾ ਦੇਣੀ, ਕਿਉਂਕਿ ਤੁਹਾਡਾ ਚੈਨਲ ਫਰੈਸ਼ ਆ, ਤੁਹਾਡੇ ਸਬਸਕ੍ਰਾਈਬਰ ਨਹੀਂ ਹੈਗੇ, ਕਿਸੇ ਨੇ ਇੰਨੀ ਲੰਬੀ ਵੀਡੀਓ ਪਹਿਲਾਂ ਨਹੀਂ ਦੇਖਣੀ ਹੈਗੀ ਹਨਾ। ਤੇ ਕੋਸ਼ਿਸ਼ ਕਰੋ ਕਿ ਸਭ ਤੋਂ ਪਹਿਲਾਂ ਸ਼ਾਰਟਸ ਪਾਓ ਹਨਾ ਆਪਣੇ ਚੈਨਲ ਦੇ ਉੱਤੇ, ਤੁਹਾਡਾ ਜਿਹੜਾ ਵੀ ਟੌਪਿਕ ਆ ਨਾ, ਕਿਉਂਕਿ ਸ਼ਾਰਟਸ ਹਰ ਇੱਕ ਬੰਦਾ ਹਨਾ 25, 30, 45 ਸਕਿੰਟ ਦਾ ਸ਼ਾਰਟ ਦੇਖਣ ਨੂੰ ਇਗਨੋਰ ਨਹੀਂ ਕਰਦਾ, ਉਹ ਦੇਖ ਲੈਂਦਾ ਹਨਾ। ਪਰ ਜਦੋਂ ਲੰਬੀ ਵੀਡੀਓ ਹੁੰਦੀ ਹੈ ਤਾਂ ਅਗਲਾ ਕਹਿੰਦਾ ਛੱਡ ਯਾਰ, ਕੀ ਦੇਖਣੀ ਹੈ ਨਾ। ਸੋ ਪਹਿਲਾਂ ਤਾਂ ਸ਼ਾਰਟਸ ਪਾਓ, ਸ਼ਾਰਟਸ ਪਾ ਕੇ ਆਪਣਾ ਚੈਨਲ ਦੀ ਗਰੋਥ ਵਧਾਓ ਹਨਾ, ਕਿਉਂਕਿ ਸ਼ਾਰਟਸ ਪਾਓਗੇ, ਜਦੋਂ ਇੱਕ ਅੱਧਾ ਸ਼ਾਰਟ ਵਾਇਰਲ ਹੋ ਗਿਆ ਨਾ, 10, 15, 20 ਹਜ਼ਾਰ ਵਿਊ ਨਿਕਲ ਗਏ ਇੱਕ ਅੱਧੇ ਤੇ, ਤਾਂ ਉੱਥੋਂ ਤੁਹਾਡੇ ਸਬਸਕ੍ਰਾਈਬਰ ਗੇਨ ਸ਼ੁਰੂ ਹੋ ਜਾਣਗੇ। ਜਦੋਂ ਸਬਸਕ੍ਰਾਈਬਰ ਗੇਨ ਹੋ ਗਏ ਤਾਂ ਫਿਰ ਲੌਂਗ ਵੀਡੀਓਜ਼ ਪਾਉਣੀਆਂ ਸ਼ੁਰੂ ਕਰੋ, ਤਾਂ ਉਹ ਵੀ 1 ਜਾਂ 2 ਮਿੰਟ ਦੀਆਂ, ਜ਼ਿਆਦਾ ਵੱਡੀਆਂ ਨਹੀਂ ਹਨਾ। ਜਦੋਂ ਤੁਹਾਡੇ ਸਬਸਕ੍ਰਾਈਬਰ ਹੌਲੀ ਹੌਲੀ ਗੇਨ ਹੋਣ ਲੱਗੇ, ਫਿਰ ਵੱਡੀਆਂ ਵੀਡੀਓ ਦਾ ਟੌਪਿਕ ਸ਼ੁਰੂ ਕਰੋ ਹਨਾ। ਕੋਸ਼ਿਸ਼ ਕਰੋ ਕਿ ਜਦੋਂ ਵੀ ਨਵਾਂ ਚੈਨਲ ਸ਼ੁਰੂ ਕਰਨਾ ਹਨਾ, ਜਿਨ੍ਹਾਂ ਦੀ ਵੀਡੀਓ ਵਾਇਰਲ ਨਹੀਂ ਹੋ ਰਹੀ, ਉਹ ਸ਼ਾਰਟ ਤੋਂ ਹੀ ਕੰਮ ਲੈਣ, ਪਹਿਲਾਂ ਸ਼ਾਰਟ ਪਾਉਣ, ਫਿਰ ਲੰਬੀਆਂ ਵੀਡੀਓ ਪਾਉਣ। ਇਹ ਚੀਜ਼ ਕਰਕੇ ਦੇਖੋ, ਇਹ ਟ੍ਰਿਕ ਵਰਤ ਕੇ ਦੇਖੋ, ਤੁਹਾਡਾ ਚੈਨਲ ਕਿੰਨੀ ਜਲਦੀ ਗਰੋ ਹੋਏਗਾ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।